ਅਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਜਾ ਰਿਹਾ ਜੀ।
ਜੀ।
ਅਸੀਂ ਨਾ ਪੇਸ਼ੈਂਟ ਤੋਂ ਫੀਡਬੈਕ ਲੈ ਰਹੇ ਹਾਂ, ਮਰੀਜ਼ ਨੂੰ ਪੁੱਛਦੇ ਹਾਂ ਵੀ ਤੁਹਾਨੂੰ ਦਵਾਈ ਮਿਲ ਰਹੀ ਆ, ਟੈਸਟ ਹੋ ਰਹੇ ਆ, ਇਲਾਜ ਠੀਕ ਹੋ ਰਿਹਾ ਹੈਗਾ, ਡਾਕਟਰ ਕਰਟੀਅਸ ਹੈ ਸਾਰਾ। ਇਹ ਸਾਰੀ ਪੇਸ਼ੈਂਟ ਦੀ ਫੀਡਬੈਕ ਲੈਣ ਦਾ ਪ- ਮਕਸਦ ਹੈ ਮੇਰਾ।
ਜੀ ਸਰ।
ਪਲੱਸ ਡਾਕਟਰਾਂ ਨੂੰ ਵੀ ਪੁੱਛਦੇ ਹਾਂ, ਜੇ ਕੋਈ ਦਿੱਕਤ ਹੈ ਸਾਨੂੰ ਦੱਸੋ, ਅਦਰਵਾਈਜ਼ ਮਰੀਜ਼ ਨੂੰ ਸਾਰੀ ਦਵਾਈ ਹਸਪਤਾਲ ਤੋਂ ਮਿਲਣੀ ਚਾਹੀਦੀ ਹੈ। ਇੱਕ ਤਾਂ ਇਹਦਾ ਏਮ ਇਹ ਹੈਗਾ ਜੀ। ਦੂਜਾ, ਜਿਹੜੇ ਪੇਸ਼ੈਂਟ ਦਾਖਲ ਹੈਗੇ ਉਹਨਾਂ ਦੇ ਆਯੂਸ਼ ਦੇ ਕਾਰਡ ਬਣਨੇ ਚਾਹੀਦੇ ਆ ਔਰ ਉਹਨਾਂ ਦੇ ਜਿਹੜੇ ਹੈਗੇ ਆ ਉਹ ਸਾਰੇ ਕਲੇਮ ਕਰਨੇ ਉਹਨਾਂ ਨੇ। ਤੇ ਤਿੰਨ ਚਾਰ ਜਿਹੜੇ ਹਸਪਤਾਲ ਦੇ ਵਿੱਚ ਬਾਕੀ ਸਾਫ ਸਫਾਈ ਜਿਹੜਾ ਬਾਕੀ ਸਾਰਾ ਜਿਹੜਾ ਸਾਰਾ ਸਾਰਾ ਬੰਦੋਬਸਤ ਦੇਖਣਾ ਉਹ ਸਾਰਾ, ਇਹ ਸਾਰੇ ਮੈਂ ਇੰਸਪੈਕਸ਼ਨ ਖੁਦ ਜਾ ਕੇ ਕਰ ਰਿਹਾ।
ਤੇ ਸਰ, ਜਿਹੜੀ ਇੱਥੇ ਨਵੀਂ ਬਿਲਡਿੰਗ ਬਣੀ ਹੋਈ ਹੈ ਜੀ ਆਪਣੀ, ਉਹ ਕਦ ਤੱਕ ਚਾਲੂ
ਉਹ ਮੈਂ ਅੱਜ ਕਰਦਾ ਜੀ, ਉਧਰ ਸਾਈਡ ਕਰ ਰਿਹਾ, ਉਹਨੂੰ ਜਲਦੀ ਸ਼ੁਰੂ ਕਰ ਰਿਹਾ। ਉਹਨੂੰ ਐਮਸੀਐਚ ਸੈਂਟਰ ਹੈ ਜੀ, ਉਹ, ਅ, ਜੱਚਾ ਬੱਚਾ ਕੇਂਦਰ ਹੈ ਉਹ।
ਸਰ ਸਰ, ਇੱਕ ਹੋਰ ਹੈ ਜੀ, ਕੋਈ ਵੀ ਜਿੱਥੇ ਕੋਈ ਸੀਰੀਅਸ ਮਰੀਜ਼ ਆਉਂਦਾ ਤਾਂ ਉਹਨੂੰ ਪਟਿਆਲੇ ਰੈਫਰ ਕਰਨਾ ਪੈਂਦਾ ਜੀ।
ਉਹਨੂੰ ਜਲਦੀ ਸ਼ੁਰੂ ਕਰ ਰਿਹਾ ਹਾਂ।
ਇਹ ਸਰ ਥੋੜ੍ਹਾ ਜਿਹਾ ਸੁਵਿਧਾਵਾਂ ਦੀ ਕਮੀ ਹੈ।
ਦੇਖੋ, ਪਟਿਆਲੇ ਦੇ ਵਿੱਚ ਪਟਿਆਲੇ ਦੇ ਪਟਿਆਲੇ ਦੇ ਵਿੱਚ ਵੀ ਨਹੀਂ, ਇਹ ਕਮੀ ਨਹੀਂ ਹੈ। ਇਹ ਇਹ ਇੱਕ ਸਬ ਡਿਵੀਜ਼ਨ ਹਸਪੀਟਲ ਹੈ। ਜਿਹੜਾ ਕਮਿਊਨਿਟੀ ਹੈਲਥ ਸੈਂਟਰ ਹੈ, ਉਹਦੇ 'ਚ ਜਿਸ ਤਰ੍ਹਾਂ ਤੁਹਾਡੇ ਸੌਜਾ ਹੈ, ਉਹਦੇ 'ਚ ਉਹ ਉਹ ਸਹੂਲਤ ਨਹੀਂ ਹੋ ਸਕਦੀ ਜੋ ਨਾਭੇ 'ਚ ਹੈ। ਨਾਭੇ 'ਚ ਉਹ ਸਹੂਲਤ ਨਹੀਂ ਹੋ ਸਕਦੀ ਜਿਹੜਾ ਮੈਡੀਕਲ ਕਾਲਜ 'ਚ ਹੈ। ਸੋ ਕੁਝ ਪੇਸ਼ੈਂਟ ਤਾਂ ਜਿਹੜੇ ਸੀਰੀਅਸ ਹੋਣਗੇ, ਉਹ ਮੈਡੀਕਲ ਕਾਲਜ ਜਾਣਗੇ, ਅਦਰਵਾਈਜ਼ ਤਾਂ ਮੈਡੀਕਲ ਕਾਲਜ ਦਾ ਪਰਪਸ ਕੋਈ ਨਹੀਂ ਨਾ। ਜਿਹੜੇ ਮੈਡੀਕਲ ਕਾਲਜ ਵਾਲੇ ਮਰੀਜ਼ ਜਿਹੜੇ ਆ, ਇੱਥੇ ਇਲਾਜ ਹੋਣ ਲੱਗ ਜੇ ਉਹਨਾਂ ਦਾ। ਇੱਥੇ ਜਿਹੜੀਆਂ ਕਾਮਨ ਸਰਜਰੀਜ਼ ਹੈ, ਉਹ ਤੁਹਾਡੇ ਗਾਲ ਬਲੈਡਰ ਹੋ ਗਿਆ, ਅ, ਮਤਲਬ ਹਰਨੀਆਂ ਹੋ ਗਈਆਂ, ਅਪੈਂਡਿਕਸ ਹੋ ਗਿਆ, ਜਿਹੜੇ ਨਾਰਮਲ ਸਰਜਰੀਜ਼ ਹੈ, ਡਿਲੀਵਰੀਜ਼ ਹੋ ਗਈਆਂ, ਇੱਥੇ ਹੋਣਗੀਆਂ ਸਾਰੀਆਂ। ਜਿਹੜੀਆਂ ਐਡਵਾਂਸ ਸਰਜਰੀਜ਼ ਹੈ, ਹਾਰਟ ਦਾ, ਬ੍ਰੇਨ ਦਾ, ਉਹ ਸਾਰੇ ਪੇਸ਼ੈਂਟ ਤਾਂ ਰਜਿੰਦਰਾ ਹਸਪਤਾਲ ਜਾਣਗੇ ਜੀ।
ਸਰ, ਕਦੋਂ ਤੱਕ ਉਮੀਦ ਕਰ ਸਕਦੇ ਹੋ ਵੀ ਜਿਹੜੀ ਬਿਲਡਿੰਗ?
ਇਹ ਵਿਦਨ ਇੱਕ ਦੋ ਮਹੀਨੇ ਸ਼ੁਰੂ ਕਰਾਂਗੇ ਜ਼ਰੂਰ, ਉਹੀ ਮੈਂ ਦੇਖਣਾ ਹੈ।
Thank you sir.
ਆਪਾਂ ਜਿਹੜੀ ਵੀਹ ਪਰਸੈਂਟ ਹੈ, ਉਹ ਵੀ ਅਸੀਂ ਕਰਵਾ ਦਾਂਗੇ, ਕਿਉਂਕਿ ਕਈ ਵਾਰ ਜ਼ਿਆਦਾ ਪੇਸ਼ੈਂਟ ਹੁੰਦੇ, ਅਸੀਂ ਆਰਡਰ ਪਾਇਆ ਹੁੰਦਾ, ਇਸ ਕਰਕੇ ਰਹਿ ਜਾਂਦੀ ਹੈ।
ਤੇ ਜਿਹੜੀ ਨਵੀਂ ਬਿਲਡਿੰਗ ਹੈ ਜੀ, ਉਹਦੇ 'ਚ ਕੀ ਕਸਰ ਹੈ, ਕਿਉਂ ਨਹੀਂ ਚਾਲੂ ਹੋ ਰਹੀ ਤੇ ਅੱਜ ਕੀ ਉਹਨਾਂ ਵੱਲੋਂ ਆਦੇਸ਼ ਦਿੱਤਾ ਗਿਆ?
ਤੇ ਜਿਹੜੀ ਨਵੀਂ ਬਿਲਡਿੰਗ ਹੈ, ਮੇਨ ਉਹਦੀ ਪ੍ਰੋਬਲਮ ਹੈਗੀ ਹੈ ਏਸੀ ਨਹੀਂ ਹੈਗੇ, ਤੇ ਜਿਹੜੀ ਹੈਗੀ ਉਹਦੀ ਬਿਜਲੀ ਦੀ ਪ੍ਰੋਬਲਮ ਸੀ ਥੋੜੀ ਜੀ। ਸਰ ਕਹਿ ਰਹੇ ਸਮਾਨ ਭੇਜ ਦੇਣ ਏਸੀ ਦਾ, ਉਸ ਤੋਂ ਬਾਅਦ ਅਸੀਂ ਸ਼ੁਰੂ ਕਰ ਦਾਂਗੇ।